ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਵੀ ਪਖੰਡਵਾਦ ਦਾ ਵਿਰੋਧ ਕਰਦਾ, ਜਿਹੜੇ ਬੰਦੇ ਚਮਤਕਾਰ ਦੀ ਗੱਲ ਕਰਦੇ ਨੇ, ਗੈਬੀ ਸ਼ਕਤੀਆਂ ਦੀ ਗੱਲ ਕਰਦੇ ਨੇ, ਉਦੋਂ ਬਹੁਤ ਜਿਹੜੇ ਚੋਲਿਆਂ ਵਾਲੇ ਬਾਬੇ ਐ, ਉਹ ਫੋਨ ਕਰਕੇ ਧਮਕੀਆਂ ਦਿੰਦੇ ਨੇ ਕਿ ਤੁਸੀਂ ਸਿੱਖ ਕੌਮ ਦੇ ਖਿਲਾਫ ਬੋਲਦੇ ਹੋ, ਤੁਸੀਂ ਸਰੋਵਰਾਂ ਦੇ ਖਿਲਾਫ ਬੋਲਦੇ ਹੋ। ਬਾਬੇ ਨਾਨਕ ਦਾ ਜਿਹੜਾ ਸਿਧਾਂਤ ਹੈਗਾ, ਉਹਦੇ ਮੁਤਾਬਕ ਮੈਂ ਬੋਲਣ ਦੀ ਕੋਸ਼ਿਸ਼ ਕਰਦਾ। ਪਖੰਡਵਾਦ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਿਤੇ ਵੀ ਕੋਈ ਥਾਂ ਨਹੀਂ, ਕੋਈ ਚਮਤਕਾਰ ਨੂੰ ਥਾਂ ਨਹੀਂ। ਅੱਜ ਮੈਂ ਚੈਲੰਜ ਕਰਕੇ ਇਹ ਵੀਡੀਓ ਪਾਉਣ ਲੱਗਾ, ਜਿੰਨੇ ਵੀ ਡੇਰਿਆਂ ਦੇ ਵਿੱਚ ਚੋਲਿਆਂ ਵਾਲੇ ਬਾਬੇ ਆ, ਜਿਹੜੇ ਲੋਕਾਂ ਨੂੰ ਮੁੰਡੇ ਦਿੰਦੇ ਆ, ਲੋਕਾਂ ਨੂੰ ਗੱਡੀਆਂ, ਲੋਕਾਂ ਦੇ ਕਾਰੋਬਾਰ ਚਲਾਉਂਦੇ ਆ, ਉਹਨਾਂ ਨੂੰ ਅੱਜ ਇੱਕ ਬੇਨਤੀ ਹੈ ਕਿ ਤੁਸੀਂ ਇੱਕ ਵੀ ਚਮਤਕਾਰ ਸਾਹਮਣੇ ਬੈਠ ਕੇ ਦਿਖਾਓ, ਤੁਹਾਨੂੰ ਤਾਂ ਮੰਨਾਂ। ਦੂਜੀ ਗੱਲ, ਜੇ ਤੁਹਾਡੇ ਚਮਤਕਾਰ ਕੰਮ ਕਰਦੇ ਨੇ, ਤੁਹਾਡੇ ਕੋਲੇ ਇਹ ਗੈਬੀ ਸ਼ਕਤੀਆਂ ਹੈਗੀਆਂ ਨੇ, ਤੁਹਾਡੇ ਕੋਲੇ ਕਰਾਮਾਤਾਂ ਹੈਗੀਆਂ ਨੇ, ਫਿਰ ਮੈਨੂੰ ਫੋਨ ਕਰਨ ਦੀ ਕੀ ਲੋੜ ਪਈ ਹੈ? ਤੁਸੀਂ ਕੋਈ ਇਹੋ ਜਿਹਾ ਮੰਤਰ ਮਾਰੋ, ਜਿਹੜੇ ਸੰਪਟ ਪਾਠ ਤੁਸੀਂ ਕਰਦੇ ਹੋ, ਜਿਹੜੇ ਪਾਠਾਂ ਦੀਆਂ ਸ਼ਕਤੀਆਂ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਹੋ, ਗੱਪਾਂ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਤੇ ਉਹ ਸ਼ਕਤੀ ਕਦੇ ਮੇਰੇ ਵੱਲ ਵੀ ਵਰਤ ਲਓ, ਤੁਹਾਨੂੰ ਫੋਨ ਕਰਨ ਦੀ ਲੋੜ ਹੀ ਨਾ ਪਵੇ। ਇੱਕ ਹੋਰ ਗੱਲ ਕਹਿਣੀ ਹੈ, ਜੇ ਤੁਸੀਂ ਕਰਾਮਾਤਾਂ ਦੇ ਨਾਲ ਲੋਕਾਂ ਦਾ ਇਲਾਜ ਕਰਦੇ ਹੋ, ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੇ ਹੋ, ਫਿਰ ਸਭ ਤੋਂ ਵੱਡਾ ਕੋਹੜ ਜਿਹੜਾ ਉਹ ਨਸ਼ੇ ਦਾ ਪੰਜਾਬ ਦੇ ਵਿੱਚ। ਕੀ ਤੁਸੀਂ ਆਪਣੀਆਂ ਸ਼ਕਤੀਆਂ ਦੇ ਨਾਲ, ਕਰਾਮਾਤਾਂ ਦੇ ਨਾਲ, ਚਮਤਕਾਰਾਂ ਦੇ ਨਾਲ ਕਿਸੇ ਦਾ ਨਸ਼ਾ ਛੁਡਾ ਸਕਦੇ ਹੋ? ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰ ਸਕਦੇ ਹੋ? ਬਿਲਕੁਲ ਨਹੀਂ ਹੋਣਾ। ਇਹ ਤੁਹਾਡਾ ਲੋਕਾਂ ਨੂੰ ਲੁੱਟਣ ਤੋਂ ਸਿਵਾਏ ਹੋਰ ਕੁਝ ਨਹੀਂ ਹੈ। ਇਹ ਪਖੰਡ ਲੋਕਾਂ ਨੂੰ ਲੁੱਟਣ ਵਾਸਤੇ ਚੱਲਦਾ। ਅੱਛਾ, ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ। ਜਿਹੜੇ ਬੰਦੇ ਕਿਰਤ ਕਰਕੇ ਆਪਣਾ ਪਰਿਵਾਰ ਪਾਲਦੇ ਨੇ ਨਾ, ਉਹ ਸਭ ਤੋਂ ਵੱਡੇ ਧਰਮੀ ਨੇ। ਉਹਨਾਂ ਨਾਲ ਦਾ ਕੋਈ ਧਰਮੀ ਹੋ ਹੀ ਨਹੀਂ ਸਕਦਾ ਤੇ ਉਹਨਾਂ ਜਿੰਨਾ ਕੋਈ ਰੱਬ ਦਾ, ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰ ਸਕਦਾ। ਜਿਹੜੇ ਬੰਦੇ ਹੱਡ ਤੋੜ ਕੇ ਮਿਹਨਤ ਕਰਦੇ ਆ, ਉਹ ਲੋਕ ਸਭ ਤੋਂ ਵੱਡੇ ਭਗਤ ਨੇ। ਜਦੋਂ ਤੁਸੀਂ ਪਾਵਨ ਬਾਣੀ ਵਿੱਚ ਪੰਦਰਾਂ ਭਗਤਾਂ ਦੀ ਗੱਲ ਕਰਦੇ ਆ, ਪੰਦਰਾਂ ਦੇ ਪੰਦਰਾਂ ਭਗਤ ਕਿਰਤ ਕਰਨ ਵਾਲੇ ਨੇ, ਆਪਣੀ ਰੋਜੀ ਰੋਟੀ ਖਾਤਰ ਕਿਰਤ ਕਰਦੇ ਸੀ। ਤੁਸੀਂ ਸਾਰਿਆਂ ਦਾ ਜੀਵਨ ਪੜ੍ਹ ਕੇ ਦੇਖ ਲਓ, ਜਿੰਨੇ ਵੀ ਭਗਤ ਪਾਵਨ ਬਾਣੀ ਦੇ ਵਿੱਚ ਨੇ। ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ, ਜਿਹੜੇ ਇਹ ਡੇਰਿਆਂ ਵਾਲੇ ਬਾਬੇ ਨੇ, ਜਿਨ੍ਹਾਂ ਨੇ ਧਾਰਮਿਕ ਅਸਥਾਨ ਬਣਾ ਕੇ ਪੂਜਾ ਕਰਨੀ ਸ਼ੁਰੂ ਕੀਤੀ ਹੈ, ਰੱਬ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, ਜਾਂ ਜਿਹੜੇ ਉੱਥੇ ਜਾਣ ਵਾਲੇ ਨੇ ਉਹ ਵੀ ਸੁਣ ਲੈਣ। ਜੇ ਤੁਸੀਂ ਗੁਰਦੁਆਰਿਆਂ ਦੇ ਵਿੱਚੋਂ ਗੋਲਕਾਂ ਚੱਕ ਦਿਓਗੇ, ਇੱਕ ਵੀ ਰੁਪਈਆ ਤੁਸੀਂ ਮੱਥਾ ਨਹੀਂ ਟੇਕੋਗੇ, ਤਾਂ ਜਿਹੜੇ ਬਾਬੇ ਅੱਜ ਰੱਬ ਦੀਆਂ ਗੱਲਾਂ ਕਰਦੇ ਨੇ ਨਾ, ਇਹ ਸਭ ਤੋਂ ਵੱਡੇ ਨਾਸਤਿਕ ਬਣ ਜਾਣਗੇ। ਕਿਉਂਕਿ ਇਹ ਰੱਬ ਦੀ ਗੱਲ ਕਰਦੇ ਹੀ ਪੈਸੇ ਦੇ ਨਾਲ ਹੈ। ਇਹਨਾਂ ਦਾ ਤੋਰੀ ਫੁਲਕਾ ਚੱਲਦਾ ਹੈ, ਪੈਸਾ ਇਕੱਠਾ ਹੁੰਦਾ, ਗੋਲਕਾਂ ਭਰਦੀਆਂ ਨੇ, ਤਾਂ ਤੁਹਾਨੂੰ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਗੁੰਮਰਾਹ ਕਰਦੇ ਨੇ ਇਹ ਠੱਗ ਬਾਬੇ। ਮੈਂ ਇੱਕ ਬੇਨਤੀ ਕਰਾਂ, ਜਿਸ ਰੱਬ ਦੀ ਗੱਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕੀਤੀ ਹੈ ਨਾ, ਉਹ ਰੱਬ ਗਿਆਨ ਹੈ, ਉਹ ਰੱਬ ਅਕਲ ਹੈ, ਤੇ ਉਹ ਅਕਲ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦੀ ਹੈ। ਸਾਨੂੰ ਗੁਰੂ ਸਾਹਿਬਾਨ ਨੇ ਅਕਲ ਦੇ ਕੇ ਜੀਣਾ ਸਿਖਾਇਆ। ਦੋ ਸੌ ਉਨਤਾਲੀ ਸਾਲ ਮੈਂ ਸਿੱਧਾ ਸਿੱਧਾ ਬੋਲ ਰਿਹਾ, ਦਸ ਗੁਰੂ ਸਾਹਿਬਾਨਾਂ ਨੇ ਜਿਹੜੀ ਸਾਨੂੰ ਸਿੱਖਿਆ ਦਿੱਤੀ ਹੈ ਨਾ, ਅਕਲ ਦਿੱਤੀ ਹੈ। ਅਸੀਂ ਉਸ ਅਕਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਣਾ, ਫੋਲੋ ਕਰਨਾ। ਅਸੀਂ ਆਪਣੀ ਜੀਵਨ ਜ਼ਿੰਦਗੀ ਵਧੀਆ ਬਣਾਉਣੀ ਹੈ। ਆਪਣਾ ਪਰਿਵਾਰ ਪਾਲਣ ਲਈ ਜਿੰਨਾ ਕੁ ਸਾਨੂੰ ਲੋੜ ਹੈ ਓਨੀ ਕਿਰਤ ਕਰੀਏ, ਵੱਧ ਤੋਂ ਵੱਧ ਹੱਥ ਹੱਡ ਤੋੜ ਕੇ। ਤੇ ਜਿਹੜਾ ਬੰਦਾ ਕਿਰਤ ਕਰਕੇ ਦੋ ਟਾਈਮ ਦੀ ਰੋਟੀ ਖਾਂਦਾ ਹੈ, ਆਪਣਾ ਪਰਿਵਾਰ ਪਾਲਦਾ ਹੈ, ਆਪਣੇ ਪਰਿਵਾਰ ਨੂੰ ਸੈੱਟ ਕਰਦਾ ਹੈ, ਬੱਚਿਆਂ ਨੂੰ ਪੜ੍ਹਾ ਲਿਖਾ ਰਿਹਾ, ਤੇ ਉਹ ਬੰਦੇ ਵਰਗਾ ਕੋਈ ਧਰਮੀ ਨਹੀਂ ਹੋ ਸਕਦਾ, ਉਹ ਬੰਦੇ ਵਰਗਾ ਕੋਈ ਗੁਰਸਿੱਖ ਨਹੀਂ ਹੋ ਸਕਦਾ। ਤੇ ਜਿਹੜੇ ਬਾਬੇ ਧਰਮ ਦੇ ਨਾਂ ਤੇ ਗੁਰਦੁਆਰੇ ਬਣਾ ਕੇ ਬੈਠੇ ਨੇ, ਡੇਰੇ ਬਣਾ ਕੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਚੈਲੰਜ ਹੈ, ਤੁਸੀਂ ਇੱਕ ਵੀ ਕਰਾਮਾਤ, ਗੈਬੀ ਸ਼ਕਤੀ, ਚਮਤਕਾਰ ਦਿਖਾ ਦਿਓ, ਤੁਹਾਡੇ ਪੈਰ ਧੋ ਧੋ ਕੇ ਪੀਵਾਂਗੇ। ਪਰ ਤੁਹਾਡੇ ਕੋਲੋਂ ਇਹ ਹੋਣਾ ਨਹੀਂ, ਕਿਉਂਕਿ ਇਹ ਸਭ ਕੁਝ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ। ਮੈਂ ਇਹ ਬੇਨਤੀ ਤਾਂ ਕੀਤੀ ਹੈ, ਇਹ ਜਿਹੜੇ ਲੋਕਾਂ ਨੂੰ ਕਰਾਮਾਤ ਦਿਖਾਉਣ ਵਾਲੇ ਬਾਬੇ ਨੇ ਨਾ, ਇਹਨਾਂ ਦੇ ਚੇਲੇ ਚਪਟੇ ਫੋਨ ਕਰਕੇ ਕਹਿਣਗੇ ਤੁਸੀਂ ਆਪਣਾ ਮੂੰਹ ਬੰਦ ਕਰੋ, ਤੁਸੀਂ ਇੱਦਾਂ ਸਾਡੇ ਬਾਬਿਆਂ ਦੇ ਖਿਲਾਫ ਨਾ ਬੋਲੋ। ਕਿਉਂ ਨਾ ਬੋਲੀਏ ਵੀ? ਤੁਹਾਡੇ ਬਾਬੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਵੀ ਵੱਡੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਕਿਸੇ ਬਾਬੇ ਨੂੰ ਨਹੀਂ ਮੰਨਦੇ, ਜਿਹੜਾ ਮਰਜ਼ੀ ਬ੍ਰਹਮ ਗਿਆਨੀ ਹੋਵੇ। ਇਹ ਸੱਚਾਈ ਹੈ। ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਵੱਡੇ ਹੋ, ਫਿਰ ਬੈਠ ਕੇ ਗੱਲ ਕਰੋ, ਦੱਸੋ ਤੇ ਸਹੀ ਕਿ ਤੁਸੀਂ ਗੁਰੂ ਸਾਹਿਬ ਦੇ ਨਾਲੋਂ ਵੱਡੇ ਕਿੱਦਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਕਿੱਦਾਂ? ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਧੰਦਾ ਬਣਾ ਕੇ ਰੱਖ ਦਿੱਤਾ। ਤੁਹਾਡਾ ਡੇਰਿਆਂ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਭਾਵ ਕੀ ਹੈ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਮਤਲਬ ਕੀ ਹੈ? ਇੱਕ ਧੰਦਾ ਬਣ ਗਿਆ, ਤੁਹਾਡੀਆਂ ਗੋਲਕਾਂ ਭਰਦੀਆਂ ਨੇ। ਜਿਹੜੇ ਮੱਥੇ ਤੁਸੀਂ ਟਿਕਾ ਰਹੇ ਹੋ, ਉਹਦੇ ਨਾਲ ਤੁਹਾਡੇ ਘਰ ਚੱਲਦੇ ਨੇ, ਤੁਹਾਡੇ ਕੋਲ ਵੱਡੀਆਂ ਗੱਡੀਆਂ ਨੇ, ਤੁਸੀਂ ਡੇਰਿਆਂ ਤੇ ਕਬਜ਼ੇ ਕੀਤੇ ਹੋਏ ਨੇ।
ਇਹ ਸੱਚਾਈ ਹੈ। ਤੇ ਜਿਹੜੇ ਵੀ ਬਾਬੇ ਕੋਲੇ ਕੋਈ ਚਮਤਕਾਰ ਹੈਗਾ, ਕੋਈ ਗੈਬੀ ਸ਼ਕਤੀ ਹੈਗੀ ਹੈ, ਕੋਈ ਕਰਾਮਾਤ ਹੈਗੀ ਆ, ਮੈਨੂੰ ਫੋਨ ਨਾ ਕਰੋ। ਉਹ ਆਪਣੀ ਗੈਬੀ ਸ਼ਕਤੀ ਮੇਰੇ ਲਈ ਵਰਤ ਲਓ, ਉਹ ਆਪਣੀ ਕਰਾਮਾਤ ਮੇਰੇ ਲਈ ਵਰਤ ਲਓ, ਚਮਤਕਾਰ ਮੇਰੇ ਲਈ ਵਰਤ ਲਓ, ਕਰ ਦਿਓ ਜੋ ਕੁਝ ਕਰਨਾ। ਹਾਂ, ਜਿਹੜੇ ਜਾਣ ਵਾਲੇ ਨੂੰ ਬੇਨਤੀ ਕਰਦਾ, ਇਹ ਤਜਰਬਾ ਕਰਕੇ ਦੇਖ ਲਓ। ਤੁਸੀਂ ਇਹਨਾਂ ਡੇਰਿਆਂ ਵਿੱਚ ਜਾਣਾ ਬੰਦ ਕਰ ਦਿਓ, ਇਹਨਾਂ ਦੀ ਇਨਕਮ ਸੋਰਸ ਜਿਹੜੀ ਹੈ, ਭਾਵ ਜਿਹੜਾ ਇਨਕਮ ਦਾ ਸੋਰਸ ਹੈ, ਉਹ ਬੰਦ ਹੋ ਜਾਣਾ। ਤੇ ਫਿਰ ਇਹੀ ਬਾਬੇ ਤੁਹਾਨੂੰ ਮੱਤਾਂ ਦੇਣਗੇ ਕਿ ਰੱਬ ਦੇ ਨਾਂ ਤੇ ਲੁੱਟ ਹੈ। ਇਹੀ ਬੰਦੇ ਸਭ ਤੋਂ ਵੱਡੇ ਨਾਸਤਿਕ ਬਣਨਗੇ, ਇਹੀ ਬੰਦੇ ਸਭ ਤੋਂ ਵੱਡੇ ਕਾਮਰੇਡ ਬਣਨਗੇ। ਇਹਨਾਂ ਦਾ ਰੱਬ ਪੈਸੇ ਨਾਲ ਚੱਲਦਾ, ਪੈਸਾ ਇਹਨਾਂ ਕੋਲੇ ਆ ਰਿਹਾ, ਰੱਬ ਦੀਆਂ ਗੱਲਾਂ ਕਰਦੇ ਨੇ, ਤੁਹਾਨੂੰ ਮੂਰਖ ਬਣਾਉਂਦੇ ਨੇ। ਕੋਈ ਮੁੰਡੇ ਦੇ ਰਿਹਾ, ਕੋਈ ਬਾਹਰਲੇ ਮੁਲਕਾਂ ਦੇ ਵੀਜ਼ੇ ਦੇ ਰਿਹਾ, ਕੋਈ ਕਾਰੋਬਾਰ ਵਾਧਾ ਵਧਾ ਘਟਾ ਰਿਹਾ ਤੇ ਕੋਈ ਪ੍ਰਾਪਰਟੀ ਵੱਡੀ ਕਰ ਰਿਹਾ। ਜਾਣੀ ਕਿ ਇਹ ਸਭ ਜਿਹੜੀਆਂ ਕਥਾ ਕਹਾਣੀਆਂ ਸੁਣਾਉਂਦੇ ਨੇ, ਇਹ ਪਖੰਡਵਾਦ ਕੇਵਲ ਪੈਸੇ ਦੀ ਖਾਤਰ ਸੁਣਾਉਂਦੇ ਨੇ। ਇਹ ਬੇਨਤੀ ਪ੍ਰਵਾਨ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਹਦੀ ਧੌਣ ਵਿੱਚ ਕਿੱਲਾ ਹੋਵੇ ਕੋਈ ਕਰਾਮਾਤ ਦਿਖਾਉਣ ਦਾ, ਮੇਰਾ ਫੋਨ ਨੰਬਰ ਹੈ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ, ਦਿਖਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।